ਬਹੁਤ ਸਵਾਗਤ ਹੈ ਜੀ, ਮੈਂ ਹਾਂ surinder dalla। 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਡੀ ਖਾਸ ਪੜਤਾਲ ਦੇ ਵਿੱਚ ਅੱਜ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦਾ ਅਗਰ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਹੁੰਦਾ ਹੈ ਤੇ ਹਾਲਾਤ ਵੱਖਰੇ ਹੋਣਗੇ, ਪਰ ਅਗਰ ਸ਼੍ਰੋਮਣੀ ਅਕਾਲੀ ਦਲ ਦਾ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਨਹੀਂ ਹੁੰਦਾ, ਉਹਨਾਂ ਹਾਲਾਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ 2024 ਦੀਆਂ ਚੋਣਾਂ ਦੇ ਵਿੱਚ ਭਵਿੱਖ ਕੀ ਹੈ? ਕੀ ਸ਼੍ਰੋਮਣੀ ਅਕਾਲੀ ਦਲ 8 ਸੀਟਾਂ ਤੱਕ ਪਹੁੰਚ ਸਕੇਗਾ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਕੋਈ ਵੀ ਸੀਟ ਨਹੀਂ ਆਏਗੀ? ਇਹ ਉਹ ਸਵਾਲ ਹੈ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਚਿੰਤਿਤ ਕਰ ਰਹੇ ਨੇ। ਉਂਝ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਹਿੱਸਾ ਅਜਿਹਾ ਵੀ ਹੈ ਜਿਹੜਾ ਚਾਹੁੰਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਹੋਵੇ, ਕਿਉਂਕਿ ਜਦੋਂ ਜਦੋਂ ਅਕਾਲੀ ਦਲ ਔਰ ਭਾਜਪਾ ਦਾ ਗੱਠਜੋੜ ਹੋਇਆ ਹੈ ਤੇ ਦੋਹਾਂ ਪਾਰਟੀਆਂ ਦਾ ਜਿਹੜਾ ਵੋਟ ਪਰਸੈਂਟੇਜ ਹੈ, ਉਹਦੇ ਨਾਲ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਜਿੱਤਣ 'ਚ ਦੋਵੇਂ ਪਾਰਟੀਆਂ ਕਾਮਯਾਬ ਰਹਿੰਦੀਆਂ ਨੇ। ਭਾਵੇਂ 2004 'ਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੇ ਸਭ ਤੋਂ ਵੱਧ ਹੁਣ ਤੱਕ ਦੀਆਂ 10 ਸੀਟਾਂ ਜਿੱਤੀਆਂ ਸੀ। 8 ਸੀਟਾਂ 2004 'ਚ ਸ਼੍ਰੋਮਣੀ ਅਕਾਲੀ ਦਲ ਨੇ ਜਿੱਤੀਆਂ ਔਰ 2 ਸੀਟਾਂ ਭਾਰਤੀ ਜਨਤਾ ਪਾਰਟੀ ਨੇ ਔਰ 3 ਸੀਟਾਂ ਸਿਰਫ ਉਦੋਂ ਇੰਡੀਅਨ ਨੈਸ਼ਨਲ congress ਦੇ ਹਿੱਸੇ ਆਈਆਂ। 11 ਸੀਟਾਂ, ਮਾਫ ਕਰਨਾ, 10 ਨਹੀਂ, 11 ਸੀਟਾਂ। 3 ਸੀਟਾਂ ਉਦੋਂ bjp ਜਿੱਤੀ ਸੀ 2004 'ਚ, 8 ਸੀਟਾਂ ਅਕਾਲੀ ਦਲ ਜਿੱਤਿਆ। 2004 ਵਾਲੇ ਹਾਲਾਤ ਕੀ ਹੁਣ ਵੀ ਨੇ? ਅਕਾਲੀ ਦਲ ਇੰਜ ਸੋਚਦਾ ਕੀ? 2004 ਚ ਕੀ ਹੋਇਆ ਸੀ, ਥੋੜਾ ਜਿਹਾ ਪਿੱਛੇ ਚੱਲਦੇ ਹਾਂ। 2004 ਤੋਂ ਪਹਿਲਾਂ ਦਸੰਬਰ 2023 ਚ ਜਦੋਂ captain amrinder Singh ਦੀ ਸਰਕਾਰ ਸੀ ਤੇ ਉਹਨਾਂ ਨੇ ਦਸੰਬਰ ਚ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ ਨੂੰ ਅਰੈਸਟ ਕੀਤਾ ਸੀ, ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ ਦੇ ਵਿੱਚ, ਆਮਦਨ ਤੋਂ ਵੱਧ ਜਾਇਦਾਦ ਔਰ ਸਰੋਤਾਂ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਪਟਿਆਲਾ ਜੇਲ੍ਹ ਭੇਜਿਆ ਗਿਆ ਸੀ, ਸਾਨੂੰ ਯਾਦ ਹੈ, ਪ੍ਰਕਾਸ਼ ਸਿੰਘ ਬਾਦਲ ਨੂੰ। ਬਾਅਦ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਉਦੋਂ 24 ਚ ਜਦੋਂ ਵੋਟਾਂ ਪਈਆਂ ਤੇ captain amrinder ਸਿੰਘ ਦੇ ਖਿਲਾਫ ਬਹੁਤ ਜ਼ਿਆਦਾ ਐਂਟੀ ਇਨਕੰਬੈਂਸੀ ਬਣੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵੱਡਾ ਅੰਦੋਲਨ ਚਲਾਇਆ ਸੀ। ਉਹਨਾਂ ਦਿਨਾਂ ਦੇ ਵਿੱਚ ਮੈਂ ਵੀ ਇੱਕ ਕੌਮੀ ਟੈਲੀਵਿਜ਼ਨ ਚੈਨਲ ਦੇ ਨਾਲ ਬਤੌਰ ਪੱਤਰਕਾਰ ਕੰਮ ਕਰਦਾ ਸੀ। ਮੈਂ ਖੁਦ ਉਹਨਾਂ ਦਿਨਾਂ 'ਚ ਕਵਰੇਜ ਕਰਦਾ ਰਿਹਾ ਸੁਖਬੀਰ ਸਿੰਘ ਬਾਦਲ ਔਰ ਪ੍ਰਕਾਸ਼ ਸਿੰਘ ਬਾਦਲ ਨੂੰ ਜਦੋਂ ਕਸਟਡੀ 'ਚ ਲਿਆ ਜਾਂਦਾ ਸੀ, ਤੇ ਉਦੋਂ ਅਕਾਲੀ ਦਲ ਦਾ ਇੱਕ ਅੰਦੋਲਨ ਬਣਿਆ captain amrinder ਸਿੰਘ ਦੇ ਖਿਲਾਫ, ਅਕਾਲੀ ਦਲ ਦੇ ਹੱਕ 'ਚ। ਇਸ ਤਰ੍ਹਾਂ ਦਾ ਪ੍ਰਭਾਵ ਗਿਆ ਕਿ captain amrinder ਬਦਲਾਖੋਰੀ ਦੀ ਸਿਆਸਤ ਕਰ ਰਹੇ ਨੇ ਔਰ 8 ਸੀਟਾਂ ਅਕਾਲੀ ਦਲ ਜਿੱਤਿਆ, 3 ਭਾਜਪਾ ਜਿੱਤੀ। ਪਰ ਹੁਣ ਅਕਾਲੀ ਦਲ ਨੂੰ ਇੰਜ ਲੱਗਦਾ ਜਿਹੜੀ ਪੰਜਾਬ ਬਚਾਓ ਯਾਤਰਾ ਅਕਾਲੀ ਦਲ ਨੇ ਕੱਢੀ, ਅਕਾਲੀ ਦਲ ਨੇ ਉਸੇ ਤਰ੍ਹਾਂ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਭਗਵੰਤ ਮਾਨ ਪੰਜਾਬ ਨੂੰ ਡੋਬ ਰਿਹਾ ਹੈ, ਪੰਜਾਬ ਨੂੰ ਵੇਚ ਰਿਹਾ ਹੈ, ਪੰਜਾਬ ਸਿਰ ਕਰਜ਼ਾ ਵੱਧ ਰਿਹਾ ਹੈ, ਅਕਾਲੀ ਦਲ ਦੇ ਲੀਡਰਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ। ਔਰ ਕੁਝ ਦਿਨ ਪਹਿਲਾਂ ਭਗਵੰਤ ਮਾਨ ਨੇ ਜਿਹੜੇ ਖੁਲਾਸੇ ਕੀਤੇ ਇੱਕ ਵੱਡੇ ਹੋਟਲ ਨੂੰ ਲੈ ਕੇ ਜਿਹਦਾ ਸਬੰਧ ਸ਼੍ਰੋਮਣੀ ਅਕਾਲੀ ਦਲ ਨਾਲ ਹੈ, ਉਸ ਤੋਂ ਬਾਅਦ ਅਕਾਲੀ ਦਲ ਹੋਰ ਹਮਲਾਵਰ ਹੋ ਗਿਆ ਔਰ ਜਿਸ ਤਰ੍ਹਾਂ ਦੀ ਸ਼ਬਦਾਵਲੀ ਭਗਵੰਤ ਮਾਨ, ਸੁਖਬੀਰ badal ਔਰ ਬਿਕਰਮ ਮਜੀਠੀਆ ਬਾਰੇ ਵਰਤਦੇ ਨੇ, ਲਗਭਗ ਉਸੇ ਤਰ੍ਹਾਂ ਦੀ ਸ਼ਬਦਾਵਲੀ ਸੁਖਬੀਰ ਸਿੰਘ badal ਔਰ ਮਜੀਠੀਆ ਭਗਵੰਤ ਮਾਨ ਬਾਰੇ ਬੋਲਦੇ ਨੇ। ਜਿਵੇਂ captain amrinder ਔਰ ਸੁਖਬੀਰ ਔਰ ਬਿਕਰਮ ਸਿੰਘ ਮਜੀਠੀਆ ਦੇ ਵਿਚਾਲੇ ਤਲਖੀ ਸੀ ਇੱਕ ਵੇਲੇ, ਉਸੇ ਤਰ੍ਹਾਂ ਦੀ ਤਲਖੀ ਭਗਵੰਤ ਮਾਨ ਔਰ ਅਕਾਲੀ ਦਲ ਦੇ ਹੁਣ ਲੀਡਰਾਂ ਦੇ ਵਿਚਾਲੇ ਹੈ। ਪਰ ਕੀ ਹੁਣ ਉਸ ਤਰ੍ਹਾਂ ਦਾ ਮਾਹੌਲ ਹੈ ਜਿਸ ਤਰ੍ਹਾਂ ਦਾ ਮਾਹੌਲ captain amrinder ਦੇ ਵੇਲੇ ਸੀ? ਇਹ ਸਵਾਲ ਬਹੁਤ ਵੱਡਾ ਹੈ। ਪਰ ਅਕਾਲੀ ਦਲ ਦੀ ਪੂਰੀ ਕੋਸ਼ਿਸ਼ ਹੈ ਕਿ ਭਗਵੰਤ ਮਾਨ ਦੇ ਖਿਲਾਫ ਮਾਹੌਲ ਬਣਾਇਆ ਜਾਵੇ। ਜਿਹੜੀ ਪੰਜਾਬ ਬਚਾਓ ਯਾਤਰਾ ਸੀ ਉਹ ਅਸਲ 'ਚ ਭਗਵੰਤ ਮਾਨ ਬਚਾਓ ਯਾਤਰਾ ਦੇ ਤੌਰ ਤੇ ਅਕਾਲੀ ਦਲ ਨੇ ਉਹਨੂੰ ਪ੍ਰਚਾਰਿਤ ਕੀਤਾ ਕਿ ਅਸੀਂ ਪੰਜਾਬ ਨੂੰ ਭਗਵੰਤ ਮਾਨ ਤੋਂ ਬਚਾਉਣਾ ਹੈ। ਹੁਣ ਸਵਾਲ ਇਹ ਹੈ ਕਿ ਜਦੋਂ ਤੋਂ aam aadmi ਪਾਰਟੀ ਸਿਆਸਤ 'ਚ ਆਈ ਹੈ 2014 ਤੋਂ, ਉਦੋਂ ਤੋਂ ਹੀ ਪੰਜਾਬ ਦੇ ਵਿੱਚ ਚੋਣਾਂ ਦੇ ਵਿੱਚ ਜਿਹੜੇ ਵੋਟ ਸ਼ੇਅਰ ਨੇ ਉਹ ਵੰਡੇ ਗਏ ਨੇ। aam aadmi ਪਾਰਟੀ ਨੇ ਆਪਣੀ ਇੱਕ ਥਾਂ ਤਾਂ ਪੰਜਾਬ ਦੀ ਸਿਆਸਤ 'ਚ ਬਣਾ ਲਈ, ਕਿਉਂਕਿ ਹਰ ਵੋਟਾਂ 'ਚ, ਹਰ ਚੋਣਾਂ 'ਚ aam aadmi ਪਾਰਟੀ ਨੂੰ ਵੋਟਾਂ ਪਈਆਂ ਨੇ, ਸਿਵਾਏ 2019 ਦੀਆਂ ਵੋਟਾਂ ਅਸੀਂ ਛੱਡ ਦਈਏ। 2019 'ਚ ਸਿਰਫ ਭਗਵੰਤ ਮਾਨ ਜਿੱਤੇ, 7.5% ਉਹਨਾਂ ਨੂੰ, 7.25, 5.5% ਵੋਟ ਪਰਸੈਂਟੇਜ aam aadmi ਪਾਰਟੀ ਨੂੰ ਮਿਲੀ। ਜੇ ਸਿਰਫ 2019 ਅਸੀਂ ਛੱਡ ਦਈਏ ਤੇ aam aadmi ਪਾਰਟੀ 2014, ਉਸ ਤੋਂ ਬਾਅਦ 2017, ਉਸ ਤੋਂ ਬਾਅਦ ਫਿਰ 2022, ਉਸ ਤੋਂ ਬਾਅਦ ਫਿਰ 2023, ਲਗਾਤਾਰ aam aadmi ਪਾਰਟੀ ਦਾ ਜਿਹੜਾ ਵੋਟ ਪਰਸੈਂਟੇਜ ਹੈ ਉਹ ਕਾਫੀ ਮਜ਼ਬੂਤ ਬਣਿਆ ਹੋਇਆ, ਜਦਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੋਟ ਪਰਸੈਂਟੇਜ ਹੈ ਉਹ ਥੋੜ੍ਹਾ ਜਿਹਾ ਫਲਕਚੁਏਟਿੰਗ ਹੈ, ਥੋੜ੍ਹਾ ਜਿਹਾ ਅਸੀਂ ਕਹਿ ਸਕਦੇ ਹਾਂ ਉੱਪਰ ਥੱਲੇ ਹੁੰਦਾ ਹੈ। ਪਰ ਪਿਛਲੀਆਂ ਦੋ ਚੋਣਾਂ 'ਚ, ਤਿੰਨ ਚੋਣਾਂ 'ਚ ਅਕਾਲੀ ਦਲ ਦਾ ਜਿਹੜਾ ਵੋਟ ਪਰਸੈਂਟੇਜ ਹੈ ਉਹ ਕਾਫੀ ਜ਼ਿਆਦਾ ਹੈਰਾਨੀਜਨਕ ਹੈ। ਇਹੀ ਕਾਰਨ ਨੇ ਕਿ ਇਸ ਵਾਰ ਆਮ ਲੋਕ ਵੀ ਇਹ ਤੈਅ ਨਹੀਂ ਕਰ ਪਾ ਰਹੇ, ਇਹ ਸੋਚ ਨਹੀਂ ਪਾ ਰਹੇ, ਅੰਦਾਜ਼ਾ ਨਹੀਂ ਲਾ ਪਾ ਰਹੇ ਕਿ ਸ਼੍ਰੋਮਣੀ ਅਕਾਲੀ ਦਲ 2024 ਚ ਅਗਰ ਇਕੱਲਾ ਲੜਦਾ ਹੈ ਕਿ 8 ਸੀਟਾਂ ਜਿੱਤੇਗਾ ਜਾਂ 0 ਸੀਟ ਆਏਗੀ, ਕਿਉਂਕਿ ਸਾਰਾ ਜਿਹੜਾ ਫੈਸਲਾ ਹੋਣਾ ਹੈ ਉਹ ਕਿੰਨੇ ਪਰਸੈਂਟ ਲੋਕ ਵੋਟਾਂ ਪਾਉਂਦੇ ਨੇ ਉਹਦੇ ਹਿਸਾਬ ਨਾਲ ਹੋਣਾ ਹੈ। ਹੁਣ ਜੇ ਅਸੀਂ ਅੰਕੜੇ ਦੇਖੀਏ ਤੇ 2004 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ 34% ਵੋਟਾਂ ਇਕੱਲਿਆਂ ਨੂੰ ਪਈਆਂ ਸੀ। ਇਹ ਸਭ ਤੋਂ ਵੱਧ ਸੀ ਅਗਰ ਅਸੀਂ 2004 ਪਿਛਲੇ 20 ਸਾਲਾਂ ਦੀ ਗੱਲ ਕਰ ਲਈਏ।
ਭਾਰਤੀ ਜਨਤਾ ਪਾਰਟੀ ਨੂੰ 10.5%। ਸੋ bjp ਦਾ ਵੋਟ ਪਰਸੈਂਟੇਜ ਨਾ ਬਹੁਤ ਜ਼ਿਆਦਾ ਘਟਿਆ ਤੇ ਨਾ ਬਹੁਤ ਜ਼ਿਆਦਾ ਵਧਿਆ, ਪਰ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਪਰਸੈਂਟੇਜ 34 ਤੋਂ ਬਹੁਤ ਘਟਿਆ ਵੀ ਹੈ, ਵਿੱਚ ਵਿੱਚ ਵਧਿਆ ਵੀ ਹੈ, ਪਰ ਫਿਰ ਬਹੁਤ ਘਟਿਆ ਵੀ ਹੈ। ਇਹ ਸਥਿਤੀਆਂ ਡਾਵਾਂਡੋਲ ਸ਼੍ਰੋਮਣੀ ਅਕਾਲੀ ਦਲ ਦੀਆਂ ਹੋ ਰਹੀਆਂ ਨੇ। ਇਹਦੇ ਪਿੱਛੇ ਵੱਖ-ਵੱਖ ਕਾਰਨ ਹੋ ਸਕਦੇ ਨੇ, ਪਰ bjp ਦਾ ਵੋਟ ਪਰਸੈਂਟੇਜ ਹੈ ਕਦੇ ਵੀ 3-4% ਤੋਂ ਘੱਟ ਵੱਧ ਨਹੀਂ ਹੋਇਆ। ਪਰ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਪਰਸੈਂਟੇਜ ਅਗਰ ਅਸੀਂ ਜ਼ਿਮਨੀ ਚੋਣ ਦੀ ਗੱਲ ਕਰ ਲਈਏ, ਜਿਹੜੀ 2022 ਚ ਹੋਈ sidhu ਮੂਸੇਵਾਲੇ ਦੇ ਮਰਡਰ ਤੋਂ ਬਾਅਦ, ਜਿੱਥੇ aam aadmi ਪਾਰਟੀ ਦੇ ਖਿਲਾਫ ਬਹੁਤ ਵੱਡੀ ਐਂਟੀ ਇਨਕੰਬੈਂਸੀ ਸੀ। ਮਾਰਚ 16 ਨੂੰ ਭਗਵੰਤ ਮਾਨ ਨੇ ਸਹੁੰ ਚੱਕੀ ਸੀ ਔਰ sidhu ਮੂਸੇਵਾਲਾ ਦੀ ਚੋਣ ਕੁਝ ਮਹੀਨਿਆਂ 'ਚ ਆ ਗਈ ਸੀ। ਸੰਗਰੂਰ 'ਚ ਲੋਕ ਸਭਾ ਦੀ ਚੋਣ, sidhu ਮੂਸੇਵਾਲੇ ਦੇ ਮਰਡਰ ਤੋਂ ਬਾਅਦ ਸੰਗਰੂਰ ਦੀ ਚੋਣ ਆ ਗਈ ਸੀ ਔਰ ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੋਟ ਪਰਸੈਂਟੇਜ ਹੈ ਉਹ ਬਹੁਤ ਹੈਰਾਨੀਜਨਕ ਢੰਗ ਦੇ ਨਾਲ ਉਹ ਡਿੱਗਿਆ ਸੀ। ਸੰਗਰੂਰ ਦੀ ਜ਼ਿਮਨੀ ਚੋਣ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਪਰਸੈਂਟੇਜ ਹੈ ਉਹ ਸਿਰਫ 6.25% ਰਹਿ ਗਿਆ ਸੀ। ਬੀਬੀ ਕਮਲਦੀਪ kaur ਨੂੰ ਉੱਥੇ ਖੜਾਇਆ ਗਿਆ ਸੀ। ਬਲਵੰਤ ਸਿੰਘ ਰਾਜੋਆਣਾ ਉਹਨਾਂ ਦੇ ਜਿਹੜੇ ਭੈਣ ਨੇ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਬਣਾਇਆ ਸੀ। ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਸੀ ਔਰ bjp ਨੂੰ 9.33%। ਸੋ 2004 ਚ bjp ਨੂੰ 10% 5 ਸੀ ਤੇ 22 ਚ 9% 33 ਔਰ ਸ਼੍ਰੋਮਣੀ ਅਕਾਲੀ ਦਲ ਜ਼ਿਮਨੀ ਚੋਣ ਚ ਆ ਗਿਆ 6.25%। ਹਾਲਾਂਕਿ ਵਿੱਚ ਦੀ ਕਈ ਵਾਰੀ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਪਰਸੈਂਟੇਜ ਵਧਿਆ ਵੀ ਹੈ, ਪਰ ਸਵਾਲ ਵੱਡਾ ਇਹ ਹੈ ਕਿ 24 ਚ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਪਰਸੈਂਟੇਜ ਕੀ ਹੋਏਗਾ। ਸੋ ਆਮ ਤੌਰ ਤੇ ਜੇ ਅਸੀਂ ਵੇਖੀਏ, 2009 ਚ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਪਰਸੈਂਟੇਜ 4 ਦੇ ਮੁਕਾਬਲੇ ਅਗਲੇ 5 ਸਾਲਾਂ 'ਚ 33.9% ਸੀ। ਸੋ ਬਹੁਤਾ ਫਰਕ ਨਹੀਂ ਪਿਆ ਔਰ bjp 10% ਸੀ 2009 ਚ ਔਰ 2009 ਚ ਵੀ ਸ਼੍ਰੋਮਣੀ ਅਕਾਲੀ ਦਲ ਨੇ 4 ਸੀਟਾਂ ਜਿੱਤ ਲਈਆਂ ਸੀ 33.9 ਇਸ਼ਾਰੀਆ ਵੋਟ ਪਰਸੈਂਟੇਜ ਦੇ ਨਾਲ। ਉਦੋਂ congress ਨੇ 8 ਸੀਟਾਂ ਜਿੱਤੀਆਂ 45% ਨਾਲ। ਸੋ 2004 ਚ ਸ਼੍ਰੋਮਣੀ ਅਕਾਲੀ ਦਲ 8 ਸੀਟਾਂ, 2009 ਚ 4 ਸੀਟਾਂ। 2009 ਤੋਂ ਬਾਅਦ ਜਦੋਂ 2004 ਚ ਆਏ, 14 ਚ ਆਏ, 2014 ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਨੂੰ 4 ਸੀਟਾਂ ਹੀ ਮਿਲੀਆਂ ਤੇ ਵੋਟ ਪਰਸੈਂਟੇਜ ਆ ਗਿਆ 26.3%, ਕਿਉਂਕਿ aam aadmi ਪਾਰਟੀ ਦਾ ਜਨਮ ਹੋ ਚੁੱਕਿਆ ਸੀ। aam aadmi ਪਾਰਟੀ ਲਗਭਗ 23-24% 2014 ਚ ਵੋਟ ਸ਼ੇਅਰ ਲੈ ਗਈ ਸੀ ਤੇ 4 ਸੀਟਾਂ ਜਿੱਤੀ ਸੀ। ਸੋ ਸ਼੍ਰੋਮਣੀ ਅਕਾਲੀ ਦਲ 2004 ਚ 8 ਸੀਟਾਂ, 2009 ਚ 4 ਸੀਟਾਂ, ਫਿਰ 2014 ਚ ਵੀ ਸ਼੍ਰੋਮਣੀ ਅਕਾਲੀ ਦਲ 4 ਸੀਟਾਂ ਤੇ ਸਿਮਟਿਆ। ਫਿਰ ਗੱਲ ਆ ਗਈ 2019 ਦੀ, 14 ਤੋਂ ਬਾਅਦ। ਹਾਲਾਂਕਿ 2017 ਆਇਆ, 2017 ਚ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੋਟ ਪਰਸੈਂਟੇਜ ਹੈ ਉਹ 25.4% ਹੀ ਰਿਹਾ ਔਰ 15 ਸੀਟਾਂ ਜਿੱਤੀਆਂ ਸ਼੍ਰੋਮਣੀ ਅਕਾਲੀ ਦਲ ਨੇ। ਸੋ ਕਿਉਂਕਿ aam aadmi ਪਾਰਟੀ 20 ਸੀਟਾਂ ਜਿੱਤ ਗਈ ਸੀ ਔਰ aam aadmi ਪਾਰਟੀ ਵੀ 23.9% ਵੋਟ ਸ਼ੇਅਰ ਦੇ ਨਾਲ 20 ਸੀਟਾਂ ਜਿੱਤ ਗਈ ਸੀ। ਸੋ ਭਾਵੇਂ ਉਦੋਂ ਵੋਟਾਂ ਅਕਾਲੀ ਦਲ ਨੂੰ ਜ਼ਿਆਦਾ ਪਈਆਂ ਸੀ, ਇਸ ਤਰ੍ਹਾਂ ਦੇ ਦਾਅਵੇ ਸੀ, ਪਰ aam aadmi ਪਾਰਟੀ ਸੀਟਾਂ ਜ਼ਿਆਦਾ ਜਿੱਤ ਗਈ ਸੀ। ਫਿਰ 2019 ਚ ਚਲੀਏ, 2019 ਚ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੋਟ ਪਰਸੈਂਟੇਜ ਹੈ ਉਹ ਮਾਮੂਲੀ ਵਧਿਆ 2014 ਦੇ ਮੁਕਾਬਲੇ। 2014 ਚ 26.3% ਸੀ, bjp ਦਾ ਕੁਝ ਘਟਿਆ, 7.55 ਤੇ ਆ ਗਿਆ bjp ਦਾ, ਜਿਹੜਾ ਆਮ ਤੌਰ ਤੇ 10 ਰਹਿੰਦਾ ਸੀ। 2009 ਚ 10 ਸੀ, 2004 ਚ 10.5 ਸੀ ਔਰ 2014 ਚ bjp ਦਾ ਵੋਟ ਪਰਸੈਂਟੇਜ ਆ ਗਿਆ 7.55, ਇਹ ਵੀ ਕੁਝ ਘਟਿਆ। ਤੇ 2019 ਚ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਪਰਸੈਂਟੇਜ ਆ ਗਿਆ 27.76 ਔਰ bjp ਦਾ ਫਿਰ 9.63। ਸੋ ਅਕਾਲੀ ਦਲ ਦਾ 27.7, ਇਹਦਾ ਮਤਲਬ ਹੈ ਕਰੀਬ 28% 2019 ਚ ਵੋਟ ਸ਼ੇਅਰ ਆਇਆ, ਪਰ ਵੋਟਾਂ ਸੀਟਾਂ ਰਹਿ ਗਈਆਂ ਸ਼੍ਰੋਮਣੀ ਅਕਾਲੀ ਦਲ ਕੋਲੇ 2। ਸੋ 2004 ਚ 8 ਸ਼੍ਰੋਮਣੀ ਅਕਾਲੀ ਦਲ, 2009 ਚ 4, ਫਿਰ 2014 ਚ 4 ਤੇ ਫਿਰ 2019 ਚ 2। ਵੋਟ ਪਰਸੈਂਟੇਜ ਲਗਾਤਾਰ ਘਟਿਆ। ਹੁਣ ਸਵਾਲ ਇਹ ਹੈ ਕਿ 2019 ਤੋਂ ਬਾਅਦ ਜ਼ਿਮਨੀ ਚੋਣਾਂ ਦੋ ਹੋਈਆਂ, ਸੰਗਰੂਰ ਦੀ ਹੋਈ 6.5% ਆ ਗਿਆ, ਪਰ ਫਿਰ ਜਦੋਂ ਜਲੰਧਰ ਦੀ ਜ਼ਿਮਨੀ ਚੋਣ ਹੋਈ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਪਰਸੈਂਟੇਜ ਵੱਧ ਕੇ ਦੁਬਾਰਾ ਕਿੰਨਾ ਆ ਗਿਆ? ਦੁਬਾਰਾ ਆ ਗਿਆ 17.85, 18%। ਇਹਦਾ ਮਤਲਬ ਹੈ 4-5 ਸਾਲਾਂ 'ਚ ਜਿਹੜਾ ਵੋਟ ਪਰਸੈਂਟ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹ ਕਦੇ ਵੀ ਇੱਕ ਵਾਰ 18% ਨਹੀਂ ਸੀ ਆਇਆ। 2004 ਤੋਂ ਲੈ ਕੇ ਵੋਟ ਪਰਸੈਂਟੇਜ ਹੈ ਜਿਹੜਾ, ਹਾਲਾਂਕਿ ਇੱਕ ਵਾਰ ਫਿਰ 33.9 ਆਇਆ, ਫਿਰ 26.30 ਆਇਆ, ਫਿਰ 27.7 ਆਇਆ ਤੇ ਹੁਣ 6.5 ਤੋਂ ਬਾਅਦ 18% ਦੇ ਕਰੀਬ ਆਇਆ। ਹੁਣ ਕਿਉਂਕਿ aam aadmi ਪਾਰਟੀ ਵੀ ਮੁਕਾਬਲੇ 'ਚ ਹੈ, aam aadmi party vote percentage ਲਗਾਤਾਰ ਲੈ ਰਹੀ ਹੈ, 24% ਲੈ ਰਹੀ ਹੈ ਔਰ ਜਿਹੜੀ ਜਲੰਧਰ ਦੀ ਚੋਣ ਹੋਈ, ਜਿਹੜੀ ਸੰਗਰੂਰ ਚੋਣ ਸੀ, ਉਹਦੇ ਵਿੱਚ ਵੀ ਲਗਭਗ 34% ਸੀ ਔਰ ਸੰਗਰੂਰ ਦੀ ਚੋਣ ਦੇ ਵਿੱਚ ਵੀ 34%। ਹੁਣ ਜਦੋਂ 34% ਵੋਟ ਸ਼ੇਅਰ aam aadmi ਪਾਰਟੀ ਕੱਢੇਗੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਸ਼ੇਅਰ ਅਗਰ 33-34% ਨਹੀਂ ਆਉਂਦਾ, ਮਤਲਬ ਜਿੱਥੇ ਹੁਣ aam aadmi ਪਾਰਟੀ ਦਾ ਵੋਟ ਸ਼ੇਅਰ ਚੱਲ ਰਿਹਾ ਹੈ ਪਿਛਲੀ ਜਲੰਧਰ ਦੀ ਲੋਕ ਸਭਾ ਚੋਣ ਤੱਕ, ਅਗਰ ਅਕਾਲੀ ਦਲ ਦਾ ਵੋਟ ਸ਼ੇਅਰ ਇੰਨਾ ਨਹੀਂ ਹੁੰਦਾ ਤੇ ਫਿਰ ਘੱਟੋ ਘੱਟ 4 ਸੀਟਾਂ ਜਿੱਤਣੀਆਂ ਅਕਾਲੀ ਦਲ ਲਈ ਜ਼ਰੂਰੀ ਹੈ। ਇਹਦਾ ਮਤਲਬ ਹੈ ਵੋਟ ਸ਼ੇਅਰ ਬਹੁਤ ਮਾਇਨੇ ਰੱਖਦਾ ਹੈ। ਹੁਣ ਆਪਣੇ ਦਮ ਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਚੋਣ ਲੜੇਗਾ, ਜਿਹੜੀਆਂ ਦੋ ਚੋਣਾਂ ਲੜੀਆਂ ਪਿਛਲੀਆਂ, ਜਲੰਧਰ ਦੀ ਜ਼ਿਮਨੀ ਚੋਣ 'ਚ 18%, 17.8 ਤੇ ਸੰਗਰੂਰ ਵਾਲੀ ਜ਼ਿਮਨੀ ਚੋਣ 'ਚ 6.25। ਹੁਣ 2024 'ਚ ਅਗਰ ਸ਼੍ਰੋਮਣੀ ਅਕਾਲੀ ਦਲ ਆਪਣੇ ਦਮ ਤੇ 33-34% ਵੋਟ ਸ਼ੇਅਰ ਨਹੀਂ ਲੈਂਦਾ ਤੇ ਸ਼੍ਰੋਮਣੀ ਅਕਾਲੀ ਦਲ ਲਈ ਆਪਣੀਆਂ ਸੀਟਾਂ ਬਚਾਉਣੀਆਂ ਔਖੀਆਂ ਹੋਣਗੀਆਂ। ਇਹ ਬਹੁਤ ਵੱਡਾ ਇੱਕ ਅਨੁਮਾਨ ਹੈ ਅੰਕੜਿਆਂ ਦੇ ਹਿਸਾਬ ਦੇ ਨਾਲ। ਹੁਣ ਸਵਾਲ ਇਹ ਹੈ ਕਿ ਇਸ ਵਾਰ ਚਾਰ ਕੋਣੀ ਮੁਕਾਬਲਾ ਹੈ। ਚਾਰ ਕੋਣੀ ਮੁਕਾਬਲੇ ਦੇ ਵਿੱਚ ਜਿਹੜੀ ਪਾਰਟੀ ਸਭ ਤੋਂ ਵੱਧ ਵੋਟ ਪਰਸੈਂਟੇਜ ਲਏਗੀ ਕਿਸੇ ਵੀ ਸੀਟ ਤੇ, ਉਹਦੇ ਜਿੱਤਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ। ਹੁਣ ਇਹ ਤੈਅ ਕਰਨਾ ਹੈ ਸ਼੍ਰੋਮਣੀ ਅਕਾਲੀ ਦਲ ਨੇ, ਅਗਰ ਉਹ ਇਕੱਲੇ ਲੜਦੇ ਨੇ ਤੇ ਕੀ ਉਹ aam aadmi ਪਾਰਟੀ ਦੇ ਮੁਕਾਬਲੇ ਵੋਟ ਸ਼ੇਅਰ ਲੈ ਸਕਦੇ ਨੇ? ਕਿਉਂਕਿ 22 ਦੇ ਵਿੱਚ aam aadmi ਪਾਰਟੀ ਦਾ ਵੋਟ ਸ਼ੇਅਰ ਸੀ ਲਗਭਗ 42%। ਜਦੋਂ ਹੁਣ ਜ਼ਿਮਨੀ ਚੋਣਾਂ ਦੋ ਹੋਈਆਂ ਨੇ, ਸੰਗਰੂਰ 'ਚ ਵੀ 34% ਤੋਂ ਜ਼ਿਆਦਾ aam aadmi ਪਾਰਟੀ ਦਾ, ਔਰ ਜਲੰਧਰ 'ਚ ਵੀ ਜਿਹੜੀ 23 'ਚ ਚੋਣ ਹੋਈ ਹੈ ਉਹਦੇ 'ਚ ਵੀ 34% ਤੋਂ ਜ਼ਿਆਦਾ, ਔਰ aam aadmi ਪਾਰਟੀ ਦੂਸਰੇ ਨੰਬਰ ਤੇ ਰਹੀ, 5-7-8 ਹਜ਼ਾਰ ਵੋਟਾਂ ਦਾ ਫਰਕ ਰਿਹਾ ਸੰਗਰੂਰ 'ਚ। ਉੱਥੇ ਸਿਮਰਨਜੀਤ ਸਿੰਘ ਮਾਨ ਜਿੱਤੇ, ਉਹਨਾਂ ਨੂੰ 35 ਤੋਂ ਜ਼ਿਆਦਾ, 35%, ਲਗਭਗ 36% ਸਿਮਰਨਜੀਤ ਸਿੰਘ ਮਾਨ ਨੂੰ ਵੋਟਾਂ ਪਈਆਂ ਸੰਗਰੂਰ 'ਚ, ਜਦੋਂ 22 'ਚ ਜ਼ਿਮਨੀ ਚੋਣ ਹੋਈ sidhu ਮੂਸੇਵਾਲਾ ਦੇ ਮਰਡਰ ਤੋਂ ਬਾਅਦ। ਇਹਦਾ ਮਤਲਬ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਅਗਰ ਪੰਜਾਬ 'ਚ ਕੋਈ ਵੀ ਸੀਟ ਜਿੱਤਣੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਘੱਟੋ ਘੱਟ 34-35% ਵੋਟ ਸ਼ੇਅਰ ਲੈਣਾ ਪਏਗਾ। ਇਹ ਇੱਕ ਅਨੁਮਾਨ ਹੈ ਕਿ ਅਕਾਲੀ ਦਲ ਇਸ ਸਥਿਤੀ ਦੇ ਵਿੱਚ ਹੈ, ਇਕੱਲੇ ਜਦੋਂ ਲੜਦਾ ਹੈ ਕਿ ਉਹ 34-35% ਵੋਟ ਸ਼ੇਅਰ ਲੈ ਸਕੇਗਾ? ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ। ਇਸੇ ਕਰਕੇ ਮੇਰੇ ਜ਼ਿਹਨ 'ਚ ਸਵਾਲ ਪੈਦਾ ਹੋਇਆ ਕਿ ਕੀ ਸ਼੍ਰੋਮਣੀ ਅਕਾਲੀ ਦਲ ਇਸ ਵਾਰ 8 ਸੀਟਾਂ ਜਿੱਤੇਗਾ? ਅਗਰ 8 ਸੀਟਾਂ ਸ਼੍ਰੋਮਣੀ ਅਕਾਲੀ ਦਲ ਨੇ ਜਿੱਤਣਾ ਹੈ ਆਪਣੇ ਦਮ ਤੇ, ਤੇ ਘੱਟੋ ਘੱਟ 40% ਤੋਂ ਜ਼ਿਆਦਾ ਵੋਟ ਸ਼ੇਅਰ ਸ਼੍ਰੋਮਣੀ ਅਕਾਲੀ ਦਲ ਦਾ ਜਾਣਾ ਚਾਹੀਦਾ। ਜਦੋਂ ਅਕਾਲੀ ਦਲ 8 ਸੀਟਾਂ ਜਿੱਤਿਆ 2004 'ਚ, ਉਦੋਂ aam aadmi ਪਾਰਟੀ ਨਹੀਂ ਸੀ। ਹੁਣ aam aadmi ਪਾਰਟੀ ਵੀ ਮੁਕਾਬਲੇ ਦੇ ਵਿੱਚ ਹੈ, ਇਸ ਕਰਕੇ ਵੋਟ ਸ਼ੇਅਰ ਬਹੁਤ ਵੱਡੀ ਭੂਮਿਕਾ ਅਦਾ ਕਰੇਗਾ। ਸੋ ਹਾਲ ਦੀ ਘੜੀ ਸ਼੍ਰੋਮਣੀ ਅਕਾਲੀ ਦਲ ਇਸ ਸਥਿਤੀ ਦੇ ਵਿੱਚ ਨਹੀਂ ਦਿਖਦਾ ਕਿ ਉਹ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਨਾਲੋਂ ਵੱਧ ਵੋਟ ਸ਼ੇਅਰ ਹਾਸਲ ਕਰੇ। ਇਸ ਕਰਕੇ 8 ਸੀਟਾਂ ਦੀ ਸੰਭਾਵਨਾ ਨਹੀਂ ਜਤਾਈ ਜਾ ਸਕਦੀ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਦਮ ਤੇ 8 ਸੀਟਾਂ ਜਿੱਤੇਗਾ। ਸ਼੍ਰੋਮਣੀ ਅਕਾਲੀ ਦਲ ਅੱਗੇ ਬਹੁਤ ਵੱਡੇ ਚੈਲੰਜ ਨੇ। ਪ੍ਰਕਾਸ਼ ਸਿੰਘ badal ਇਸ ਦੁਨੀਆ 'ਚ ਨਹੀਂ ਨੇ, ਜਿਹੜੇ 5 ਸਾਲ ਦੇ ਮੁੱਖ ਮੰਤਰੀ ਸੀ। ਪ੍ਰਕਾਸ਼ ਸਿੰਘ badal ਦਾ ਪੂਰੇ ਪੰਜਾਬ ਦੇ ਵਿੱਚ ਇੱਕ ਵੱਡਾ ਜਨ ਆਧਾਰ ਸੀ, ਸਾਰੇ ਭਾਈਚਾਰਿਆਂ ਦੇ ਵਿੱਚ ਉਹਨਾਂ ਦਾ ਵੱਡਾ ਆਧਾਰ ਸੀ। ਪ੍ਰਕਾਸ਼ ਸਿੰਘ badal ਕੀ ਫੈਕਟਰ ਸੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੋਟ ਸ਼ੇਅਰ ਦਾ। ਪਰ ਉਹਨਾਂ ਦੇ ਦੁਨੀਆ ਤੇ ਜਾਣ ਤੋਂ ਬਾਅਦ ਜਿਹੜਾ ਹੁਣ ਇੱਕ ਵੱਡੀ ਚੋਣ 13 ਸੀਟਾਂ ਦੀ ਹੋਣੀ ਹੈ, ਅਗਰ ਸ਼੍ਰੋਮਣੀ ਅਕਾਲੀ ਦਲ ਆਪਣੇ ਦਮ ਤੇ ਚੋਣਾਂ ਲੜਦਾ ਹੈ ਤੇ ਬਹੁਤ ਔਖਾ ਹੋਏਗਾ ਸ਼੍ਰੋਮਣੀ ਅਕਾਲੀ ਦਲ ਲਈ ਕੋਈ ਵੀ ਸੀਟ ਜਿੱਤਣਾ, ਬਹੁਤ ਔਖਾ ਹੋਏਗਾ। ਹਾਂ, aam aadmi ਪਾਰਟੀ ਦੇ ਖਿਲਾਫ ਕੋਈ ਬਹੁਤ ਵੱਡੀ ਐਂਟੀ ਇਨਕੰਬੈਂਸੀ ਅਗਰ ਚੱਲਦੀ ਹੈ, ਅਗਰ congress ਦੇ ਵਿੱਚ ਬਹੁਤ ਵੱਡੀ ਫੁੱਟ ਹੋ ਜਾਂਦੀ ਹੈ, congress ਦੇ ਬਾਗੀ ਖੜੇ ਹੋ ਜਾਂਦੇ ਨੇ, ਜਿਵੇਂ ਪਿਛਲੇ ਸਮਿਆਂ 'ਚ ਅਸੀਂ ਵੇਖਿਆ ਜ਼ਿਮਨੀ ਚੋਣਾਂ 'ਚ congress ਦੇ ਬਾਗੀ ਬਹੁਤ ਖੜੇ ਹੁੰਦੇ ਸੀ, ਭਾਰਤੀ ਜਨਤਾ ਪਾਰਟੀ ਦਾ ਅਗਰ ਕਿਸਾਨਾਂ ਦੇ ਨਾਲ ਕੋਈ ਤਾਲਮੇਲ ਨਹੀਂ ਬਣਦਾ, ਕਿਸਾਨਾਂ ਨਾਲ ਨਾਰਾਜ਼ਗੀ ਬਰਕਰਾਰ ਰਹਿੰਦੀ ਹੈ, ਅਗਰ ਇਸ ਤਰ੍ਹਾਂ ਦੇ ਸਿਆਸਤ 'ਚ ਬਦਲਾਅ ਦੇ ਵੱਡੇ ਫੈਸਲੇ ਹੁੰਦੇ ਨੇ, ਫਿਰ ਸ਼੍ਰੋਮਣੀ ਅਕਾਲੀ ਦਲ ਪੰਜਾਬ 'ਚ ਮੁਕਾਬਲੇ 'ਚ ਆ ਸਕਦਾ ਹੈ ਕਿ ਪੰਥਕ ਵੋਟ ਵੀ ਸ਼੍ਰੋਮਣੀ ਅਕਾਲੀ ਦਲ ਵੱਲ ਮੁੜੇ। ਫਿਰ ਇਹ ਸੰਭਵ ਹੈ ਅਗਰ ਅਕਾਲੀ ਦਲ ਵੱਧ ਵੋਟ ਪਰਸੈਂਟੇਜ ਲੈ ਕੇ ਜਾਂਦਾ ਹੈ, ਸਿਰਫ ਉਹਨਾਂ ਹਾਲਾਤਾਂ 'ਚ ਲੈ ਕੇ ਜਾਂਦਾ ਹੈ ਅਗਰ ਆਪ ਖਿਲਾਫ ਬਹੁਤ ਵੱਡਾ ਐਂਟੀ ਇਨਕੰਬੈਂਸੀ, congress 'ਚ ਬਹੁਤ ਵੱਡੀ ਫੁੱਟ ਤੇ ਬਗਾਵਤ, ਤੇ bjp ਬਿਲਕੁਲ ਕਿਸਾਨਾਂ ਦੇ ਨਾਲ ਕਿਸੇ ਸਮਝੌਤੇ ਤੇ ਨਾ ਗਈ, ਫਿਰ ਸ਼੍ਰੋਮਣੀ ਅਕਾਲੀ ਦਲ ਸੀਟ ਜਿੱਤਣ ਬਾਰੇ ਸੋਚ ਸਕਦਾ ਹੈ। ਪਰ ਸ਼੍ਰੋਮਣੀ ਅਕਾਲੀ ਦਲ ਕਿੰਨੀਆਂ ਸੀਟਾਂ ਜਿੱਤੇਗਾ, ਇਹ ਆਉਂਦੇ ਦਿਨਾਂ ਦੇ ਵਿੱਚ ਇਹਦੇ ਤੇ ਗੱਲ ਕਰਾਂਗੇ, ਕਿਉਂਕਿ ਹਲੇ ਇਹ ਸੰਭਾਵਨਾ ਹੈ ਕਿ ਅਕਾਲੀ ਦਲ ਔਰ bjp ਦਾ ਗੱਠਜੋੜ ਹੋ ਸਕਦਾ ਹੈ, ਕਿਉਂਕਿ bjp ਵੀ ਅਗਰ ਇਕੱਲੇ ਚੋਣ ਲੜਦੀ ਹੈ, ਅੱਜ ਤੱਕ bjp 10.5% ਤੋਂ 2004 ਤੋਂ ਬਾਅਦ ਵੋਟ ਸ਼ੇਅਰ ਨਹੀਂ ਲੈ ਕੇ ਜਾ ਸਕੀ। ਭਾਵੇਂ ਜਲੰਧਰ ਦੀ ਜ਼ਿਮਨੀ ਚੋਣ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ 15.19%, ਲਗਭਗ 15-16% ਵੋਟ ਸ਼ੇਅਰ ਲੈ ਗਈ, ਪਰ 15-16% ਵੋਟ ਸ਼ੇਅਰ ਦੇ ਨਾਲ ਭਾਰਤੀ ਜਨਤਾ ਪਾਰਟੀ ਚੌਥੇ ਨੰਬਰ ਤੇ ਰਹੀ ਹੈ। ਇਸ ਕਰਕੇ ਅਗਰ ਅਕਾਲੀ ਦਲ ਔਰ bjp ਸਮਝੌਤਾ ਕਰਦੇ ਨੇ, ਅਗਰ ਇਹਨਾਂ ਦੋਨਾਂ ਦਾ ਸਮਝੌਤਾ ਹੁੰਦਾ ਹੈ, ਤੇ ਦੋਵੇਂ ਪਾਰਟੀਆਂ aam aadmi ਪਾਰਟੀ ਦਾ ਮੁਕਾਬਲਾ ਕਰ ਸਕਦੀਆਂ ਨੇ। ਅਗਰ ਇਹਨਾਂ ਦੋਨਾਂ ਦਾ ਵੋਟ ਸ਼ੇਅਰ ਜੁੜੇ ਤੇ congress ਤੋਂ ਅੱਗੇ ਹੋ ਕੇ ਅਕਾਲੀ ਭਾਜਪਾ ਗੱਠਜੋੜ aam aadmi ਪਾਰਟੀ ਨਾਲ ਮੁਕਾਬਲੇ 'ਚ ਜਾ ਸਕਦਾ ਹੈ। ਅਗਰ ਇਹ ਸਮਝੌਤਾ ਨਹੀਂ ਹੁੰਦਾ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਲਈ ਬਹੁਤ ਵੱਡੀਆਂ ਚੁਣੌਤੀਆਂ ਬਰਕਰਾਰ ਰਹਿਣਗੀਆਂ। ਸੋ ਇਸ ਐਪੀਸੋਡ ਦੇ ਵਿੱਚ ਫਿਲਹਾਲ ਇੰਨਾ ਹੀ। ਕੋਈ ਵੀ ਧਿਰ ਆਪਣਾ ਕੋਈ ਵੀ ਪੱਖ ਰੱਖਣਾ ਚਾਹੇ ਤੇ ਜ਼ਰੂਰ ਮੇਰੇ ਨਾਲ ਉਹ ਆਪਣੀ ਗੱਲ ਸਾਂਝੀ ਕਰ ਸਕਦੇ ਨੇ। ਬਾਕੀ ਪ੍ਰੋਗਰਾਮਾਂ 'ਚ ਜਾਂ ਹੋਰ ਪ੍ਰੋਗਰਾਮਾਂ ਦੇ ਵਿੱਚ ਜਾਂ ਅਗਲੇ ਐਪੀਸੋਡਸ ਦੇ ਵਿੱਚ ਅਸੀਂ ਜ਼ਰੂਰ ਉਹਨਾਂ ਦੀ ਗੱਲ ਵੀ ਕਰਾਂਗੇ। ਬਹੁਤ ਬਹੁਤ ਧੰਨਵਾਦ।